ਹਾਂਜੀ ਸੰਗਤ ਜੀ, ਪਿੰਡ ਬਾਸਰਕੇ, ਜ਼ਿਲ੍ਹਾ ਅੰਮ੍ਰਿਤਸਰ ਵਿੱਚ ਇੱਕ ਤੇਜਭਾਨ ਭੱਲਾ ਖੱਤਰੀ ਰਹਿੰਦਾ ਸੀ। ਇਹਨਾਂ ਦੇ ਘਰ ਸ਼੍ਰੀ ਅਮਰਦਾਸ ਜੀ ਪੈਦਾ ਹੋਏ। ਸ਼੍ਰੀ ਅਮਰਦਾਸ ਜੀ ਜਦ ਜਵਾਨ ਹੋਏ ਤਾਂ ਪਿੰਡਾਂ ਵਿੱਚ ਫੇਰੀ ਲਾ ਕੇ ਸੌਦਾ ਵੇਚਦੇ ਰਹੇ। ਆਪ ਜੀ ਪਰਮੇਸ਼ਰ ਦੇ ਭਉ ਵਾਲੇ ਸਨ। ਆਪ ਜੀ ਆਪਣੀ ਕਮਾਈ ਨੂੰ ਸਫਲ ਕਰਨ ਵਾਸਤੇ ਸਾਲ ਦੇ ਸਾਲ ਸੰਘ ਨਾਲ ਮਿਲ ਕੇ ਹਰਿਦੁਆਰ ਤੀਰਥ ਇਸ਼ਨਾਨ ਕਰਨ ਜਾਣ ਲੱਗ ਪਏ। ਉੱਥੇ ਇਸ਼ਨਾਨ ਕਰਕੇ, ਪਾਠ ਪੂਜਾ ਤੇ ਪੁੰਨ ਦਾਨ ਕਰਕੇ, ਆਪਣੇ ਨੇਮ ਨੂੰ ਪੂਰਾ ਕਰਕੇ ਵਾਪਸ ਆਪਣੀ ਦੁਕਾਨ ਦੀ ਕਿਰਤ ਉੱਤੇ ਆ ਲੱਗਦੇ। ਇਸ ਤਰ੍ਹਾਂ ਕਰਦੇ ਹੋਏ ਜਦ ਆਪ ਜੀ ਵੀਹਵੀਂ ਵਾਰ ਇਸ਼ਨਾਨ ਕਰਨ ਵਾਸਤੇ ਹਰਿਦੁਆਰ ਨੂੰ ਤੁਰੇ ਤਾਂ ਰਸਤੇ ਵਿੱਚ ਮੇਹੜੀ ਪਿੰਡ ਵਿੱਚ ਇੱਕ ਦੁਰਗਾ ਪੰਡਤ ਦੇ ਘਰ ਵਿਸ਼ਰਾਮ ਕਰਨ ਵਾਸਤੇ ਠਹਿਰ ਗਏ। ਆਪ ਜੀ ਗੋਡੇ ਉੱਤੇ ਲੱਤ ਰੱਖ ਕੇ ਲੇਟੇ ਹੋਏ ਸੀ ਕਿ ਪੰਡਤ ਨੇ ਆਪ ਜੀ ਦੇ ਪੈਰ ਵਿੱਚ ਪਦਮ ਰੇਖਾ ਵੇਖ ਕੇ ਆਖਿਆ ਕਿ ਇਸ ਰੇਖਾ ਦੇ ਫਲਸਰੂਪ ਆਪ ਚੱਕਰਵਰਤੀ ਰਾਜੇ ਬਣੋਗੇ ਅਤੇ ਆਪ ਜੀ ਦੇ ਸਿਰ ਉੱਤੇ ਛਤਰ ਝੁੱਲੇਗਾ। ਜਦੋਂ ਆਪ ਜੀ ਹਰਿਦੁਆਰ ਇਸ਼ਨਾਨ ਕਰਕੇ ਵਾਪਸ ਆ ਰਹੇ ਸੀ ਤਾਂ ਰਸਤੇ ਵਿੱਚ ਇੱਕ ਬ੍ਰਹਮਚਾਰੀ ਸਾਧੂ ਮਿਲਿਆ, ਜੋ ਆਪ ਜੀ ਦੇ ਪ੍ਰੇਮ ਕਰਕੇ ਆਪ ਜੀ ਦੇ ਨਾਲ ਹੀ ਬਾਸਰਕੇ ਆਇਆ। ਦੋ ਚਾਰ ਦਿਨ ਇਕੱਠੇ ਰਹਿ ਕੇ ਜਦ ਸੰਗਤ ਕਰਦੇ ਰਹੇ ਤਾਂ ਇੱਕ ਦਿਨ ਬ੍ਰਹਮਚਾਰੀ ਨੇ ਪੁੱਛਿਆ, ਭਗਤ ਜੀ, ਤੁਹਾਡਾ ਗੁਰੂ ਕਿਹੜਾ ਹੈ ਜਿਸ ਤੋਂ ਤੁਸਾਂ ਦੀਖਿਆ ਲਈ ਹੈ? ਸ੍ਰੀ ਗੁਰੂ ਅਮਰਦਾਸ ਜੀ ਨੇ ਕਿਹਾ, ਮੈਂ ਅਜੇ ਤੱਕ ਕੋਈ ਗੁਰੂ ਧਾਰਨ ਨਹੀਂ ਕੀਤਾ ਅਤੇ ਨਾ ਹੀ ਕਿਸੇ ਤੋਂ ਦੀਖਿਆ ਲਈ ਹੈ। ਆਪ ਜੀ ਤੋਂ ਇਹ ਗੱਲ ਸੁਣ ਕੇ ਬ੍ਰਹਮਚਾਰੀ ਨੇ ਬੜੇ ਦੁੱਖ ਨਾਲ ਕਿਹਾ ਕਿ ਮੇਰੇ ਜਪ, ਤਪ ਤੇ ਤੀਰਥ ਆਦਿ ਸਭ ਨਸ਼ਟ ਹੋ ਗਏ ਹਨ, ਜੋ ਮੈਂ ਆਪ ਜੈਸੇ ਨਿਗੁਰੇ ਦੀ ਸੰਗਤ ਕਰਕੇ ਉਸ ਦੇ ਹੱਥੋਂ ਭੋਜਨ ਛਕਿਆ ਹੈ। ਇਹ ਗੱਲ ਕਰਕੇ ਉਹ ਉੱਠ ਕੇ ਤੁਰ ਗਿਆ। ਪਿੱਛੋਂ ਸ੍ਰੀ ਅਮਰਦਾਸ ਜੀ ਨੂੰ ਬੜਾ ਪਛਤਾਵਾ ਲੱਗਾ ਕਿ ਜੇਕਰ ਨਿਗੁਰੇ ਪੁਰਸ਼ ਦੇ ਹੱਥ ਦਾ ਖਾਣਾ ਖਾਧਿਆਂ ਜਾਂ ਪਾਣੀ ਪੀਤਿਆਂ ਸਭ ਸ਼ੁਭ ਕਰਮ ਨਿਸਫਲ ਹੋ ਜਾਂਦੇ ਹਨ, ਤਾਂ ਫਿਰ ਨਿਗੁਰਾ ਜਿਹੜੇ ਆਪ ਸ਼ੁਭ ਕਰਮ ਕਰਦਾ ਹੈ, ਉਸ ਦਾ ਚੰਗਾ ਫਲ ਉਸ ਨੂੰ ਕਿਸ ਤਰ੍ਹਾਂ ਮਿਲ ਸਕਦਾ ਹੈ?
ਇਹ ਵਿਚਾਰ ਕਰਕੇ ਆਪ ਜੀ ਨੂੰ ਇਹ ਤੀਬਰ ਤਾਂਘ ਲੱਗ ਗਈ ਕਿ ਗੁਰੂ ਛੇਤੀ ਤੋਂ ਛੇਤੀ ਧਾਰਨ ਕਰਨਾ ਚਾਹੀਦਾ ਹੈ। ਇਸ ਵਿਚਾਰ ਨੂੰ ਮੁੱਖ ਰੱਖ ਕੇ ਆਪ ਜੀ ਰਾਤ ਦਿਨ ਅਰਦਾਸ ਤੇ ਬੇਨਤੀ ਕਰਦੇ ਕਿ ਹੇ ਪਰਮੇਸ਼ਰ, ਮੈਨੂੰ ਛੇਤੀ ਹੀ ਸਤਿਗੁਰੂ ਦਾ ਮੇਲ ਕਰਾਓ, ਮੇਰਾ ਜਨਮ ਸਫਲਾ ਹੋ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।